ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਪਾਲ ਚੀਮਾ, ਰਾਣੋ ਡੇਅਰੀ ਫਾਰਮ ਤੋਂ। ਅੱਜ ਉਹਨੂੰ ਮੱਝਾਂ ਨੂੰ ਮੱਛਰ ਤੋਂ ਬਚਾਉਣ ਲਈ ਆਪਾਂ ਤੁਹਾਨੂੰ ਦੇਸੀ ਨੁਕਤਾ ਦੱਸਣ ਲੱਗੇ ਹਾਂ ਵੀਰ ਜੀ। ਦੇਸੀ ਨੁਕਤਾ ਜੋ ਤਿਆਰ ਕਰੀਏ, ਤਿਆਰ ਕਰਕੇ ਤੁਹਾਨੂੰ ਦਿਖਾਈਏ ਵੀਰ ਜੀ, ਤਾਂ ਕਿ ਤੁਸੀਂ ਘਰ ਤੇ ਆਸਾਨੀ ਨਾਲ ਕਰ ਸਕੋ। ਬਹੁਤ ਸਸਤਾ ਵੀਰ ਜੀ ਤੇ ਮਤਲਬ ਕਿ ਗੱਲ ਫਾਇਦਾ ਜ਼ਿਆਦਾ ਇਹਦਾ ਹੈਗਾ, ਸਸਤਾ ਫਾਇਦਾ ਜ਼ਿਆਦਾ। ਆਜੋ ਵੀਰ ਜੀ, ਦੱਸੀਏ ਤੁਹਾਨੂੰ। ਸਭ ਤੋਂ ਪਹਿਲਾਂ ਆਪਾਂ ਨੇ ਲੈਣੀ ਹੈ ਵੀਰ ਜੀ ਇਹ ਖਾਲੀ ਬੋਤਲ। ਖਾਲੀ ਬੋਤਲ ਲੈ ਕੇ ਇਹਦੇ ਵਿੱਚ ਆਪਾਂ ਨੇ ਪਾ ਲੈਣਾ ਡੀਜ਼ਲ। ਇਹ ਨਿਸ਼ਾਨੀ ਵਾਸਤੇ ਦੱਸ ਰਿਹਾ ਵੀਰ ਜੀ ਤੁਹਾਨੂੰ ਵੀ ਇੰਨਾ ਕੁ ਆਪਾਂ ਨੂੰ ਇੰਨੀ ਕੁ ਮਾਤਰਾ ਡੀਜ਼ਲ ਦੀ, ਇੰਨੀ ਕੁ ਇਹ ਚੀਜ਼ ਦੀ। ਤਿੰਨ ਕੁ ਚੀਜ਼ਾਂ ਪੈਣੀਆਂ ਨੇ ਇਹਦੇ ਵਿੱਚ ਵੀਰ ਜੀ। ਤੇ ਆਹ ਆਪਾਂ ਡੀਜ਼ਲ ਦੀ ਭਰ ਰਹੇ ਹਾਂ ਬੋਤਲ ਹੁਣ ਛੋਟੀ। ਇਹ ਤੁਹਾਨੂੰ ਨਿਸ਼ਾਨੀ ਵਾਸਤੇ ਦੱਸ ਰਿਹਾ ਵੀਰ ਜੀ। ਸਭ ਤੋਂ ਪਹਿਲਾਂ ਆਪਾਂ ਨੇ ਡੀਜ਼ਲ ਹੀ ਪਾਉਣਾ ਵੀਰ ਜੀ। ਡੀਜ਼ਲ ਆਹ ਖਾਲੀ ਬੋਤਲ ਲੈ ਲਈ ਆਪਾਂ ਨੇ, ਖਾਲੀ ਬੋਤਲ ਦੇ ਵਿੱਚ ਡੀਜ਼ਲ ਦੀ ਆਹ ਛੋਟੀ ਬੋਤਲ ਪਾ ਲਈ ਵੀਰ ਜੀ। ਇਹ ਤੁਹਾਨੂੰ ਨਿਸ਼ਾਨੀ ਵਾਸਤੇ ਲੈਤੀ ਹੈ ਛੋਟੀ ਬੋਤਲ, ਉਹਦੇ ਵਿੱਚ ਵੀ ਸੈਟਲਮੈਂਟ ਆਪਦੀ ਕਰ ਸਕਦੇ ਹੋ ਜੀ, ਵੀ ਅੰਦਾਜ਼ੇ ਨਾਲ ਇੰਨਾ ਕੁ ਪਾ ਸਕਦੇ ਹੋ। ਠੀਕ ਹੈ ਵੀਰ ਜੀ। ਡੀਜ਼ਲ ਤੋਂ ਬਾਅਦ ਆਪਾਂ ਨੇ ਲੈਣਾ ਕਾਲਾ ਤੇਲ ਹੈ। ਕਾਲਾ ਤੇਲ ਵੀਰੇ ਆਪਾਂ ਨੇ ਸਸਤੇ ਮਿਲ ਜਾਂਦਾ, ਚਾਲੀ ਕੁ ਰੁਪਏ ਲੀਟਰ ਤੋਂ ਮਿਲ ਜਾਂਦਾ। ਆਮ ਕਿਸਾਨਾਂ ਦੇ ਤਾਂ ਤਕਰੀਬਨ ਤਕਰੀਬਨ ਮੇਰੇ ਖਿਆਲ 'ਚ ਵੀਰ ਜੀ ਘਰੇ ਹੀ ਹੁੰਦਾ। ਵੈਸੇ ਆਪਾਂ ਮੋਟਰਸਾਈਕਲ ਦੀ ਸਰਵਿਸ ਵੀ ਕਰਾਉਂਦੇ ਰਹਿੰਦੇ ਹਾਂ, ਉਹ 'ਚੋਂ ਵੀ ਨਿਕਲ ਆਉਂਦਾ ਵੀਰ ਜੀ। ਉਹ ਭਾਪ ਦਾ ਨਾਲ ਲਿਆ ਕਰੋ। ਇਹ ਇਸ ਤਰ੍ਹਾਂ ਵਰਤਿਆ ਜਾਂਦਾ ਇਹ ਘਰੇ। ਇਹ ਸਰਤਾ ਵੀਰ ਜੀ ਇਕੱਲੇ ਡੀਜ਼ਲ ਨਾਲ ਵੀ ਜਾਂਦਾ, ਡੀਜ਼ਲ ਨਾਲ ਐਂ ਸਰ ਜਾਂਦਾ ਕਿਉਂਕਿ ਇਕੱਲਾ ਡੀਜ਼ਲ ਨਾਲ ਹੀ ਮਰ ਜਾਂਦਾ ਮੱਛਰ। ਇਹ ਚੀਜ਼ਾਂ ਜਿਹੜੀਆਂ ਦੋ ਪਾਉਂਦੇ ਆ ਵੀਰ ਜੀ ਆਪਾਂ, ਜੇ ਤਾਂ ਖੱਲਾ ਸਰ੍ਹੋਂ ਦਾ ਤੇਲ ਪਾਵਾਂਗੇ ਫਿਰ ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ ਮਹਿੰਗਾ ਪੈਂਦਾ ਵੀਰ ਜੀ। ਇਹ ਨਾਲ ਆਪਾਂ ਕਾਲਾ ਤੇਲ ਪਾ ਲੈਂਦੇ ਹਾਂ, ਇਹ ਸਸਤਾ ਹੁੰਦਾ ਗਾ। ਇਹ ਦੋਨੇ ਚੀਜ਼ਾਂ ਮਿਕਸ ਕਰ ਲਈਆਂ ਆਪਾਂ ਨੇ ਵੀਰ ਜੀ। ਤੀਸਰੀ ਚੀਜ਼ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਵੀ ਇਹਦੇ ਵਿੱਚ ਹੀ ਆਪਾਂ ਨੇ ਮਿਕਸ ਕਰ ਦੇਣਾ ਗਾ, ਤਾਂ ਕਿ ਆਪਣੇ ਪਸ਼ੂਆਂ ਦਾ ਵੀਰ ਜੀ ਪਿੰਡਾ ਨਾ ਉੱਚੜੇ। ਆਪਣੇ ਤੁਹਾਨੂੰ ਪਸ਼ੂ ਦਿਖਾਵਾਂਗੇ ਵੀ ਵੀਰ ਜੀ, ਆਪਾਂ ਘਰੇ ਵਰਤਦੇ ਰਹਿੰਦੇ ਹਾਂ ਇਹ ਨੁਕਤਾ। ਤੇ ਤਕਰੀਬਨ ਇੰਨਾ ਕੁ ਪਾਉਣਾ ਵੀਰ ਜੀ, ਇੰਨਾ ਕੁ ਸਰ੍ਹੋਂ ਦਾ ਤੇਲ ਪਾ ਲਿਆ, ਇਹਦੇ ਵਿੱਚ ਹੀ ਮਿਕਸ ਆਪਾਂ ਨੇ ਇਹ ਕਰ ਲਿਆ। ਚ ਮਿਕਸ ਕਰਕੇ ਹੁਣ ਤੁਹਾਨੂੰ ਆਪਾਂ ਲਾ ਕੇ ਵੀ ਦਿਖਾਵਾਂਗੇ। ਇਹ ਲਾਉਣਾ ਵੀਰ ਜੀ ਉਦੋਂ ਆ ਜਦੋਂ ਆਪਣੀਆਂ ਮਤਲਬ ਕਿ ਗੱਲ ਮੱਝਾਂ ਨਵ੍ਹਾਤੀਆਂ ਆਪਾਂ ਨੇ, ਨਵ੍ਹਾਤੀਆਂ ਹੋਈਆਂ ਤੇ ਲਾਉਣਾ ਵੀਰ ਜੀ। ਇਸ ਤਰ੍ਹਾਂ ਨਹੀਂ ਲਾਉਣਾ ਲਿਬੜੀਆਂ ਹੋਈਆਂ ਨੇ ਵੀ ਜਦੋਂ ਜੀ ਕਰਿਆ ਲਾਤਾ, ਲਿਬੜੀਆਂ ਹੋਈਆਂ ਨੇ, ਕਿਉਂਕਿ ਉਹ ਤਾਂ ਫਿਰ ਗੋਹੇ ਦੇ ਉੱਤੇ ਹੀ ਲੱਗ ਜੂ ਵੀਰ ਜੀ। ਜਿਹੜਾ ਪਿੰਡਾਂ ਦਾ ਉਹਦਾ ਮਤਲਬ ਕਿ ਗੱਲ ਗੋਹੇ ਕੱਟੇ ਨਾਲ ਲਿਬੜਿਆ ਪਿਆ ਹੁੰਦਾ, ਉਹ ਤਾਂ ਭੁਰ ਭੁਰ ਥੱਲੇ ਡਿੱਗੀ ਜਾਂਦਾ। ਉਸ ਤੋਂ ਬਾਅਦ ਆਪਾਂ ਨੇ ਆਹ ਪ੍ਰੈਸ਼ਰ ਲੈ ਲੈਣਾ ਵੀਰ ਜੀ। ਪ੍ਰੈਸ਼ਰ ਆਪਾਂ ਪਾ ਕੇ ਲਓ, ਹੁਣ ਤੁਹਾਨੂੰ ਸਾਰਾ ਪ੍ਰੋਜੈਕਟ ਆਪਾਂ ਕਰਕੇ ਦਿਖਾਉਣਾ ਵੀਰ ਜੀ ਇਹ, ਤਾਂ ਕਿ ਤੁਸੀਂ ਆਮ ਛੋਟੇ ਫਾਰਮਰ ਆਪਦੇ ਵਿਚਾਰੇ ਘਰੇ ਵੀ ਕਰ ਸਕਣ, ਠੀਕ ਹੈ ਨੀ। ਤੇ ਸਸਤਾ ਨੁਸਖਾ ਵੀਰ ਜੀ, ਬਾਹਲਾ ਮਹਿੰਗਾ ਨਹੀਂ ਹੈਗਾ। ਤਕਰੀਬਨ ਐ ਮੰਨ ਕੇ ਚੱਲੋ ਵੀ ਆਪਣਾ ਤੀਹ ਕੁ ਰੁਪਈਆਂ ਦਾ ਸਮਾਨਾ ਹੈ ਸਾਰੇ ਹੀ। ਆਪਾਂ ਵੈਸੇ ਅੰਦਾਜ਼ੇ ਨਾਲ ਦੱਸ ਰਹੇ ਤੁਹਾਨੂੰ, ਹੋਊਗਾ ਤਾਂ ਘੱਟ ਦੀ, ਇਹ ਤੀਹ ਕੁ ਰੁਪਏ ਦਾ ਦੱਸਦੇ ਹਾਂ, ਤੀਹ ਕੁ ਰੁਪਏ ਦਾ ਸਮਾਨ ਆ ਇਹ ਆਪਣਾ। ਇਹ ਤਕਰੀਬਨ ਆਪਣੇ ਕੋਲੇ ਅੱਠ ਦਸ ਡੰਗਰ ਨੇ ਵੀਰ ਜੀ, ਸਾਰਿਆਂ ਨੂੰ ਹੀ ਇਹ ਸਾਰ ਦੂਗਾ, ਠੀਕ ਹੈ। ਨਹੀਂ ਇਹ ਐ ਨਹੀਂ ਹੈਗਾ ਵੀ ਆਪਾਂ ਇੱਕ ਮੱਝ ਦੀ ਲਾਉਣਾ ਗਾ, ਇਹ ਆਪਾਂ ਨੇ ਇਸ ਤਰ੍ਹਾਂ ਹੀ ਪ੍ਰੈਸ਼ਰ ਮਾਰਨਾ ਵਾ। ਆਹ ਦੇਖੋ ਮਾੜਾ ਮਾੜਾ ਦੇਖੋ। ਇਹ ਮੱਝਾਂ ਨਵਾਉਣ ਦਾ ਕਾਰਨ ਤੁਹਾਨੂੰ ਮੈਂ ਇਹ ਦੱਸਿਆ ਵੀਰ ਜੀ, ਤਾਂ ਕਿ ਉਦੋਂ ਆਪਣਾ ਫਰਸ਼ ਗਿੱਲਾ ਹੁੰਦਾ। ਆਹ ਦੇਖੋ ਥੱਲੇ ਵੀ ਥੋੜ੍ਹੀ ਜਿਹੀ ਭੂਰ ਗਿਰ ਰਹੀ ਹੈ ਇਹਦੀ। ਇਹ ਫਰਸ਼ ਗਿੱਲੇ ਦੇ ਨਾਲ ਨਾਲ ਫਰਸ਼ ਤੇ ਵੀ ਗਿਰ ਜਾਂਦੀ ਹੈ, ਤਾਂ ਕਿ ਮੱਛਰ ਆ ਜਿਹੜਾ ਫਰਸ਼ ਦੇ ਉੱਤੇ ਵੀ ਨਾ ਗਿਰੇ। ਮੱਛਰ ਆ ਜਿਹੜਾ ਵੀਰ ਜੀ, ਮਤਲਬ ਕਿ ਗੱਲ ਮੱਛਰਦਾਨੀ ਵੀ ਦੇਖੋ ਆਪਾਂ ਲਾਉਣਾ, ਉਹਦੇ ਵਿੱਚ ਦੀ ਵੀ ਆ ਜਾਂਦਾ, ਫਿਰ ਵੀ ਪਸ਼ੂ ਨੂੰ ਤੰਗ ਕਰਦਾ ਆਪਣੇ, ਬਹੁਤ ਜ਼ਿਆਦਾ ਨਜਾਇਜ਼ ਤੰਗ ਕਰਦਾ ਜੀ। ਤੜਫਦੀਆਂ ਨੇ ਵਿਚਾਰੀਆਂ, ਤੜਕੇ ਨੂੰ ਨਹੀਂ ਨਹੀਂ ਕਰਦੇ ਪੰਜ ਪੰਜ ਛੇ ਛੇ ਸੌ ਗ੍ਰਾਮ ਦੁੱਧ ਥੱਲੇ ਮਾਰ ਦਿੰਦੇ ਜੀ। ਇਹ ਚੀਜ਼ ਨਾਲ ਤੁਹਾਡਾ ਇਹ ਨੁਸਖਾ ਜਿਹੜਾ ਵੀ ਮਹਿੰਗਾ ਨਾ ਮੰਗਿਆ ਤੁਸੀਂ, ਮਹਿੰਗਾ ਇਹਨਾਂ ਨੂੰ ਵੀਰ ਜੀ। ਜਦੋਂ ਇਹ ਭਾਗਾਂ ਵਾਲੀਆਂ ਨੇ ਆਰਾਮ ਨਾਲ ਬੈਠਣਗੀਆਂ, ਆਪ ਹੀ ਇਹਨਾਂ ਨੇ ਦੁੱਧ ਵੱਧ ਦੇਣਾ। ਸਾਰੀਆਂ ਮੈਸਾਂ ਆਪਣੀਆਂ ਨੇ, ਮੰਨ ਲਓ ਗੱਲ ਜੇ ਪੰਜ ਦਿੰਦੀਆਂ ਨੇ ਤਾਂ ਪੰਜ ਸੌ ਗ੍ਰਾਮ ਦੁੱਧ ਵਧਾ ਦਿਓ। ਪੰਜ ਸੌ ਗ੍ਰਾਮ ਦੁੱਧ ਤੁਸੀਂ ਆਪ ਹੀ ਹਿਸਾਬ ਲਾ ਲਓ ਜੀ ਕਿੰਨੇ ਦਾ, ਪੈਂਤੀ ਰੁਪਈਆਂ ਦਾ ਹੋ ਗਿਆ, ਸੱਤਰ ਰੁਪਈਆਂ ਦੇ ਹਿਸਾਬ ਨਾਲ ਸੱਤਰ ਕੁ ਰੁਪਈਏ ਕਿਲੋ ਦੁੱਧ ਪੈ ਰਿਹਾ ਹੈਗਾ, ਪੈਂਤੀ ਰੁਪਈਆਂ ਦਾ ਹੋ ਗਿਆ। ਪੰਜ ਰੁਪਈਏ ਆਪਾਂ ਨੂੰ ਫਿਰ ਵੀ ਮੁਨਾਫਾ ਹੋਇਆ, ਆਪਣੀ ਮਿਹਨਤ ਆ ਗਈ, ਠੀਕ ਹੈ ਵੀਰ ਜੀ। ਇਹੋ ਜਿਹੀਆਂ ਹੋਰ ਜਾਣਕਾਰੀਆਂ ਲਈ ਆਪਣੇ ਪੇਜ ਨੂੰ ਫੋਲੋ ਕਰ ਦਿਓ ਵੀਰ ਜੀ, ਰਾਣੋ ਡੇਅਰੀ ਫਾਰਮ ਨੂੰ, ਤੇ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਿਓ ਵੀਰ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਸਤਿ ਸ੍ਰੀ ਅਕਾਲ ਜੀ।